ਕੱਲ ਦਾ ਇੰਸੀਡੈਂਸ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਜੀ, ਉੱਥੇ ਐਲ- ਅ, ਨਾਜ਼ਰ ਰੂਮ ਦੇ ਵਿੱਚ ਜਿਹੜੀ ਲੜਾਈ ਹੋਈ ਸੀਗੀ ਜੀ, ਉਹਦੇ ਵਿੱਚ ਜਿਹੜੇ ਵਕੀਲ ਸਾਹਿਬ ਦੇ ਨਾਲ ਕੁੱਟਮਾਰ ਹੋਈ ਸੀ ਤੇ ਉਹਨਾਂ ਦੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਏ ਸੀਗੇ ਜੀ ਦੋ ਵਕੀਲਾਂ ਸਾਹਿਬ ਦੇ, ਤੇ ਉਹਦੇ ਤਹਿਤ ਅਸੀਂ ਕੱਲ ਦਰਖਾਸਤ ਦਿੱਤੀ ਸੀਗੀ ਤੇ ਕਾਰਵਾਈ ਨਾ ਹੁੰਦੇ ਦੇਖ ਕੇ ਅਸੀਂ ਇੱਕ ਵਾਰ ਸੀਪੀ ਸਾਹਿਬ ਕੋਲ ਆਏ ਸੀਗੇ ਤੇ ਪੁਲਿਸ ਨੇ ਵੀ ਅੱਜ ਸਾਡੇ ਆਉਣ ਤੋਂ ਪਹਿਲਾਂ ਐਫ ਆਈ ਆਰ ਨੰਬਰ ਸਾਨੂੰ ਦੇ ਦਿੱਤੀ, ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਹੋਈ ਹੈ ਜੀ ਤੇ ਦੋ ਸੌ ਪਚਾਨਵੇਂ ਜਿਹੜੀ ਮੇਨ ਧਾਰਾ ਉਹ ਲੱਗ ਚੁੱਕੀ ਹੈ ਜੀ, ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨ ਦੀਆਂ ਨੇ।
ਜੀ ਜੀ
ਸਾਨੂੰ ਇੰਸ਼ੋਰੈਂਸ ਵੀ ਮਿਲਿਆ ਜੀ, ਛੇਤੀ ਛੇਤੀ ਅਰੈਸਟ ਵੀ ਕਰਵਾਵਾਂਗੇ ਜੀ ਤੇ ਅਸੀਂ ਇਹਨੂੰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ।
ਜੀ ਸਰ, ਕਿੰਨੇ ਬੰਦਿਆਂ ਦੇ ਐਫ ਆਈ ਆਰ ਹੋਈ ਹੈ ਜੀ?
ਜੀ ਸਰ, ਇਹ ਮੇਰੇ ਖਿਆਲ ਪੰਜ ਬੰਦਿਆਂ ਦਾ ਨਾਮ ਦਿੱਤਾ ਸੀਗਾ ਜੀ ਤੇ ਪੰਜ ਅਣਪਛਾਤੇ, ਬਾਕੀ ਐਫ ਆਈ ਆਰ ਆ ਜਾਊਗਾ ਤਾਂ ਐਗਜ਼ੈਕਟਲੀ ਤੁਹਾਨੂੰ ਅਸੀਂ ਦੱਸ ਸਕਦੇ ਹਾਂ। ਐਫ ਆਈ ਆਰ ਰਜਿਸਟਰਡ ਹੋਈ ਹੈ ਜੀ, ਅਜੇ ਹੱਥ 'ਚ ਨਹੀਂ ਆਈ ਸਾਡੇ।
ਸਰ, ਕਾਰਨ ਕੀ ਸੀਗਾ, ਕਿਉਂ ਇਦਾਂ ਦੀ ਗੱਲ ਹੋਈ, ਲੜਾਈ ਝਗੜਾ ਕਿਉਂ ਹੋਇਆ, ਕਾਰਨ ਕੀ?
ਕਾਰਨ ਮੰਦਭਾਗਾ ਸੀਗਾ ਜੀ, ਹੋਣਾ ਨਹੀਂ ਚਾਹੀਦਾ ਕਿਉਂਕਿ ਦੋਨੋਂ ਪਾਸੇ ਆਪਣੇ ਭਰਾ ਸੀਗੇ, ਪਰ ਉਹਨਾਂ ਨੂੰ ਸਰਕਾਰੀ ਜਿਹੜੀ ਉਹਨਾਂ ਦੀ ਸੀਗਾ ਨੌਕਰੀ ਦਾ ਜਿਹੜਾ ਨਸ਼ਾ ਸੀਗਾ, ਉਹਦੇ ਤਹਿਤ ਉਹਨਾਂ ਨੇ ਵਕੀਲ ਸਾਹਿਬ ਨੂੰ ਬ- ਬਹੁਤ ਬੁਰਾ ਭਲਾ ਬੋਲਿਆ ਸੀਗਾ। ਰੌਲਾ ਸਾਹਿਬ ਇੱਕ ਪਰਸ ਨੂੰ ਲੈ ਕੇ ਸ਼ੁਰੂ ਹੋਇਆ ਸੀਗਾ, ਉਹਦੇ ਪੈਸਿਆਂ ਨੂੰ ਲੈ ਕੇ, ਤੇ ਉਹ ਵੱਧਦਾ ਵੱਧਦਾ ਇਹਨਾਂ ਨੇ ਆਪਣੀ ਜੋ ਸਰਕਾਰੀ ਜਿਹੜੀ ਇਹਨਾਂ ਦੀ ਸੀਗੀ ਅ, ਨੌਕਰੀ ਦਾ ਨਸ਼ਾ ਸੀਗਾ, ਉਹਦੇ ਤਹਿਤ ਇਹਨਾਂ ਨੇ ਬੜੀ ਕੁੱਟਮਾਰ ਕੀਤੀ ਹੈ ਜੀ, ਤੇ ਜਿਹਦੇ ਵਿੱਚ ਕਹਿਣਾ ਨਹੀਂ ਚਾਹੀਦਾ ਪਰ ਇੱਕ ਵਕੀਲ ਸਾਹਿਬ ਦੀ ਪੱਗ ਵੀ ਇਹਨਾਂ ਨੇ ਲਾਹੀ ਸੀਗੀ ਤੇ ਉਹ ਉਹ ਮੇਨ ਰਿਜ਼ੈਂਟਮੈਂਟ ਸੀਗੀ ਜੋ ਉਸ ਚੀਜ਼ ਦੀ। ਲੜਾਈ ਤਾਂ ਚਲੋ ਦੋ ਭਰਾਵਾਂ 'ਚ ਹੁੰਦੀ ਰਹਿੰਦੀ, ਪਰ ਜਿਹੜੀ ਪੱਗ ਲਾਹਣਾ ਸੀਗਾ ਜੀ, ਉਹਦਾ ਰਿਜ਼ੈਂਟਮੈਂਟ ਬਾਰ ਦੇ ਵਿੱਚ ਜ਼ਿਆਦਾ ਸੀ ਤੇ ਉਹਦੇ ਤਹਿਤ ਇਹ ਸਾਨੂੰ ਇਹ ਇਸ ਕਰਕੇ ਅਸੀਂ ਕਾਰਵਾਈ ਦੇ ਤਹਿਤ ਆਏ ਸੀਗੇ ਵੀ ਇਹ ਬਣਨੀ ਚਾਹੀਦੀ ਹੈ ਤਾਂ ਕਿ ਇੱਕ ਐਗਜ਼ਾਮਪਲ ਸੈੱਟ ਹੋਵੇ, ਤਾਂ ਕਿ ਜੇ ਕਿਸੇ ਦੀ ਇੱਜ਼ਤ ਕਰਨੀ ਹੈ ਤਾਂ ਉਹ ਕਿਵੇਂ ਕਰਨੀ ਹੈ ਤੇ ਉਹ ਸਿਖਾਈ ਜਾਵੇ ਜੀ।
ਜੀ, ਇਹ ਤੇ ਸਰ ਹੁਣ ਉਹਨਾਂ ਨੂੰ ਅਰੈਸਟ ਕਰ ਲਿਆ ਜਾਂ ਹਜੇ ਕਰਨਾ ਹੈ?
ਨਹੀਂ, ਹਜੇ ਐਫ ਆਈ ਆਰ ਦਰਜ ਹੋਈ ਹੈ ਜੀ ਤੇ ਅਰੈਸਟ ਦਾ ਵੀ ਸਾਡਾ ਹੈਗਾ ਜੀ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਛੇਤੀ ਛੇਤੀ ਅਰੈਸਟ ਕਰਕੇ ਇਹਨੂੰ ਟ੍ਰਾਇਲ ਨੂੰ ਚਲਾਇਆ ਜਾਵੇ ਤੇ ਲੌਜੀਕਲ ਐਂਡ 'ਚ ਅਸੀਂ ਲੈ ਕੇ ਜਾਵਾਂਗੇ ਜੀ ਇਸ ਚੀਜ਼ ਨੂੰ ਜੀ।
ਠੀਕ ਹੈ, thank you. ਹੋਰ ਕਰ
ਅ, ਨਰਿੰਦਰ ਸਿੰਘ ਐਡਵੋਕੇਟ ਆ, ਮੈਂ ਡੀਵੀਏ 'ਚ ਪ੍ਰੈਕਟਿਸ ਕਰਦਾ ਦੋ ਹਜ਼ਾਰ ਇੱਕੀ ਤੋਂ।
ਅ, ਨਰਿੰਦਰ ਜੀ, ਕੀ ਕੱਲ ਹੋਇਆ ਕੀ ਸੀ ਪੂਰਾ ਇਨਸੀਡੈਂਟ?
ਇੰਸੀਡੈਂਸ ਐਦਾਂ ਹੋਇਆ ਸੀ ਕਿ ਆਪਾਂ ਅ, ਸ- ਨਾਜ਼ਰ ਰੂਮ ਦੇ ਬਾਹਰ ਖੜੇ ਸੀਗੇ।
ਜੀ
ਉਹਨਾਂ ਦਾ ਮਤਲਬ ਉਹਨਾਂ ਨੂੰ ਇੰਨੀ ਸ਼ਹਿ ਸੀਗੀ ਕਿ ਉਹ ਤਾਂ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ।
ਜੀ
ਸਾ ਉਹ ਤਾਂ ਕਹਿੰਦੇ ਸਾਡੇ ਉੱਪਰ ਬਹੁਤ ਉੱਪਰ ਹੱਥ ਹੈਗਾ, ਅਸੀਂ ਹੈਗੇ ਸਰਕਾਰੀ ਮੁਲਾਜ਼ਮ, ਤੁਸੀਂ ਹੈਗੇ ਵਕੀਲ ਆ, ਸਰਕਾਰੀ ਮੁਲਾਜ਼ਮ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ ਹੈਗਾ, ਠੀਕ ਹੈ।
ਜੀ
ਤੇ ਫਿਰ ਉਹਨਾਂ ਨੇ ਸਾਡੇ ਨਾਲ ਮਿਸਬੀਹੇਵ ਕਰਨਾ ਸ਼ੁਰੂ ਕਰ ਕੀਤਾ, ਕਹਿੰਦੇ ਜਾ ਕੇ ਜਿਹਨੂੰ ਕਹਿਣਾ ਤੁਸੀਂ ਕਹਿ ਦਿਓ, ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੰਨਾ ਜ਼ਿਆਦਾ ਹੋ ਗਿਆ, ਧੱਕਾ ਮੁੱਕੀ ਤੇ ਆ ਗਏ। ਧੱਕਾ ਮੁੱਕੀ ਤੇ ਆ ਕੇ ਇਹਨਾਂ ਨੇ ਸਾਨੂੰ ਕਮਰੇ 'ਚ ਬੰਦ ਕਰਤਾ। ਉੱਥੇ ਇਹਨਾਂ ਨੇ ਮਾਰ ਕੁਟਾਈ, ਲੱਤਾਂ ਵਗੈਰਾ, ਮੇਰੀ ਪੱਗ ਵੀ ਲਾਤੀ ਉਹਨਾਂ ਨੇ ਉੱਥੇ ਆ ਕੇ, ਠੀਕ ਹੈ। ਤੇ ਉਹਨਾਂ ਨੇ ਨੀਅਰ ਅਬਾਊਟ ਪੰਦਰਾਂ ਵੀਹ ਮਿੰਟ ਮੈਨੂੰ ਕਮਰੇ 'ਚ ਬੰਦ ਰੱਖ ਬੰਦ ਕਰਕੇ ਰੱਖਿਆ। ਮੇਰੇ ਨਾਲ ਰੋਹਿਤ ਜੀ ਵੀ ਸੀਗੇ, ਉਹਨਾਂ ਨੂੰ ਵੀ ਬੰਦ ਕਰਕੇ ਰੱਖਿਆ ਤੇ ਸਾਰਿਆਂ ਨੇ
ਮੇਰੀ ਟਾਈ ਨਾਲ ਗਲਾ ਘੁੱਟ ਦੇ ਨਿਸ਼ਾਨ ਲੱਗੇ ਹੋਏ ਸੀ।
ਜੀ।
ਕੱਲ੍ਹ ਦੀ ਹਲੇ ਆਪਾਂ ਕੰਪਲੇਨ ਦਿੱਤੀ, ਐਮ ਐਲ ਆਰ ਵੀ ਕਰਵਾਈ ਹੈ, ਹਲੇ ਤੱਕ ਐਫ ਆਈ ਆਰ ਨਹੀਂ ਹੋਈ। ਹੁਣ ਪ੍ਰੋਟੈਸਟ ਕੀਤਾ ਹੈ ਤੇ ਸੀ ਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਐਫ ਆਈ ਆਰ ਹੋ ਗਈ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਤੇ ਕਿ ਹੁਣ ਉਹਨਾਂ ਦੀ ਅਰੈਸਟ ਪਾਈ ਜਾਏ ਜਲਦੀ ਤੋਂ ਜਲਦੀ, ਠੀਕ ਹੈ।
ਜੀ। ਜੀ।
ਤੇ ਆਪਾਂ ਸਾਡਾ ਇਹ ਵੀ ਮੰਗ ਹੈਗੀ ਕਿ ਉਹਨਾਂ ਨੂੰ ਸਸਪੈਂਡ ਕਰਕੇ ਤੇ ਟਰਮੀਨੇਟ ਕੀਤਾ ਜਾਏ ਨੌਕਰੀ ਤੋਂ।
ਠੀਕ ਹੈ।
ਸਾਡੀ ਇਹੀ ਹੈ ਸੈਸ਼ਨ ਜੱਜ ਜੱਜ ਸਾਹਿਬ ਕੋਲ ਰਿਕੁਐਸਟ ਹੈਗੀ ਹੈ ਕਿ ਉਹਨਾਂ ਨੂੰ ਸਸਪੈਂਡ ਕਰਕੇ ਟਰਮੀਨੇਟ ਕੀਤਾ ਜਾਏ।
ਠੀਕ ਹੈ ਜੀ, ਠੀਕ ਹੈ ਜੀ।
ਕੱਲ੍ਹ ਸਰ ਅਸੀਂ ਸਵੇਰੇ ਮੋਰਨਿੰਗ ਇਹਨੇ ਸਾਨੂੰ ਬੁਲਾਇਆ ਸੀਗਾ ਕਿ ਮੇਰੇ ਤੋਂ ਆ ਜਾਓ ਉੱਥੇ, ਮੇਰੇ ਪੈਸੇ ਨੇ ਕੱਢੇ ਸੀ ਬਟੂਏ ਦੇ ਵਿੱਚੋਂ ਪਰਸੋਂ, ਮੇਰਾ ਬਟੂਆ ਮਿਸਪਲੇਸ ਹੋ ਗਿਆ ਸੀਗਾ ਅਤੇ ਅਤੇ ਕਹਿੰਦਾ ਸੀਗਾ ਮੇਰੇ ਤੋਂ ਜਿਹੜਾ ਤੁਹਾਡਾ ਸਮਾਨ ਹੈਗਾ ਆ ਕੇ ਲੈ ਜਾਓ।
ਤੁਹਾਡਾ? ਅੱਛਾ ਜੀ। ਜੀ।
ਅਤੇ ਅਸੀਂ ਜਦੋਂ ਦੋਨੋਂ ਗਏ ਤਾਂ ਇਹਨਾਂ ਮੇਰੇ ਨਾਲ ਇੰਨੀ ਕੁ ਬਦਤਮੀਜ਼ੀ ਇਹਨੇ ਕੀਤੀ ਅਤੇ ਇਹਦੇ ਡਰਿੰਕ ਇਹਨੇ ਕੀਤੀ ਹੋਈ ਸੀਗੀ, ਇਹਦੇ ਮੂੰਹ 'ਚੋਂ ਬਹੁਤ ਸਮੈਲ ਆ ਰਹੀ ਸੀਗੀ ਅਤੇ ਮੈਨੂੰ ਕਿਸੇ ਜੱਜ ਸਾਹਿਬ ਦਾ ਨਾਮ ਲੈ ਕੇ ਧਮਕੀ ਦੇ ਰਿਹਾ ਸੀਗਾ ਕਿ ਮੇਰਾ ਮੇਰੇ ਉੱਪਰ ਉਹਨਾਂ ਦਾ ਹੱਥ ਹੈਗਾ ਵਾ ਅਤੇ ਤੁਸੀਂ ਮੇਰਾ ਕੁਛ ਵਿਗਾੜ ਨਹੀਂ ਸਕਦੇ ਹੈਗੇ। ਇਹਨਾਂ ਨਾਲ ਇੱਕ ਹੋਰ ਪਰਸਨ ਸੀਗੇ ਅਤੇ ਉਹ ਵੀ ਸਾਨੂੰ ਇਹੀ ਕਹਿ ਰਹੇ ਸੀਗੇ ਕਿ ਇਹ ਸਰਕਾਰੀ ਮੁਲਾਜ਼ਮ ਹੈਗਾ ਵਾ ਅਤੇ ਇਹਦੀ ਸੱਤਰ ਅੱਸੀ ਹਜ਼ਾਰ ਰੁਪਈਆ ਮੰਥਲੀ ਇਨਕਮ ਹੈਗੀ ਆ ਅਤੇ ਤੁਸੀਂ ਕਹਿੰਦੇ ਛੋਟੇ ਮੋਟੇ ਲੋਕ ਹੈਗੇ ਹੋ, ਵਕੀਲ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ, ਬੜੇ ਆਏ ਅਤੇ ਬੜੇ ਗਏ ਹੈਗੇ ਨੇ।
ਜੀ। ਜੀ।
ਠੀਕ ਹੈ ਜੀ। ਅਤੇ ਇੰਨੇ ਹੀ ਕਰਦੇ ਕਰਦੇ ਗੱਲ ਜੀ ਉਹ ਸਾਡੇ ਨਾਲ ਬਹਿਸਣ ਲੱਗ ਗਏ ਸਰ।
ਜੀ।
ਬਹਿਸ ਵਸਾਈਆ ਇੰਨਾ ਕੁ ਹੋਇਆ ਕਿ ਸਰ ਉਹ ਸਾਨੂੰ ਦੋਨਾਂ ਨੂੰ ਖਿੱਚ ਕੇ ਅੰਦਰ ਲੈ ਗਏ।
ਜੀ।
ਉਹਨਾਂ ਦੀ ਪਹਿਲਾਂ ਹੀ ਰੰਜਿਸ਼ ਸੀਗੀ ਕਿ ਇਹਨਾਂ ਨੂੰ ਕੁੱਟਣਾ ਹੈਗਾ ਨੇ, ਜਾਨੋਂ ਮਾਰਨਾ ਹੈਗਾ।
ਕਿੰਨੇ ਬੰਦੇ ਸੀਗੇ?
ਸਰ ਉਹ ਪਹਿਲਾਂ ਸੀਗੇ ਚਾਰ ਬੰਦੇ ਸੀਗੇ ਜੀ, ਚਾਰ ਬੰਦਿਆਂ ਨੇ ਸਾਨੂੰ ਹੱਥੋਂ ਫੜਿਆ ਜੀ, ਫੜ ਕੇ ਅੰਦਰ ਲੈ ਗਏ ਜੀ, ਗੇਟ ਲਾ ਲਿਆ ਸਰ।
ਠੀਕ ਹੈ।
ਅੰਦਰ ਪੰਦਰਾਂ ਵੀਹ ਜਣੇ ਸੀਗੇ ਟੋਟਲ, ਅਤੇ ਜਿਨ੍ਹਾਂ ਨੂੰ ਅਸੀਂ ਸਾਹਮਣੇ ਆਏ ਤੇ ਪਹਿਚਾਣ ਸਕਦੇ ਹੈਗੇ ਆ ਜੀ।
ਜੀ।
ਗੁਰਦੀਪ ਜਿਹੜਾ ਮੇਨ ਹੈਗਾ ਜੀ, ਉਹਨੇ ਮੇਰੀ ਗਲੇ ਤੋਂ ਫੜ ਕੇ, ਅੱਜ ਤਾਂ ਮੈਂ ਸ਼ਰਟ ਨਹੀਂ ਪਾਈ ਹੈਗੀ, ਸ਼ਰਟ ਮੇਰੀ ਪਈ ਹੋਈ ਹੈ ਚੈਂ ਚੈਂਬਰ ਦੇ ਵਿੱਚ, ਅਤੇ ਮੇਰੀ ਟਾਈ ਨਾਲ ਉਹਨੇ ਮੇਰਾ ਗਲਾ ਘੁੱਟ ਲਿਆ।
ਜੀ।
ਦੇਖੋ ਨਿਸ਼ਾਨ ਮੇਰੇ ਪਏ ਹੋਏ ਆ ਜੀ, ਮੈਨੂੰ ਖੂਨ ਦੀ ਉਲਟੀ ਵੀ ਆਈ ਹੈਗੀ ਹੈ।
ਅੱਛਾ ਜੀ।
ਮੇਰੇ ਉਹਨਾਂ ਨੇ ਇੰਨੀਆਂ ਕੁ ਸੱਟਾਂ ਮਾਰੀਆਂ ਸਰ, ਆਹ ਦੇਖੋ ਨਿਸ਼ਾਨ ਮੇਰੇ ਸਾਰੇ ਹੈਗੇ ਜੀ।
ਤੇ ਸੱਟਾਂ ਮਾ- ਮਾਰੀਆਂ ਕਿਸ ਨਾਲ? ਕੋਈ ਹਥਿਆਰ ਸੀਗਾ ਜਾਂ?
ਹਥਿਆਰ ਸਰ ਉਹਨਾਂ ਕੋਲ ਇੱਕ ਤਿੱਖੀ ਚੀਜ਼ ਸੀਗੀ, ਗੁਰਦੀਪ ਦੇ ਹੱਥ ਉਹਨੇ ਮੇਰੇ ਸਿਰ 'ਤੇ ਨਾ ਵਾਰ ਕਰਨ ਲੱਗਾ ਸਰ, ਮੈਂ ਆਪਣਾ ਹੱਥ ਅੱਗੇ ਕਰ ਲਿਆ, ਆਹ ਦੇਖੋ ਟੱਕ ਲੱਗਾ ਜੀ ਮੇਰੇ, ਅਤੇ ਮੇਰੀ ਸ਼ਰਟ ਸਾਰੀ ਖੂਨ ਨਾਲ ਭਿੱਜੀ ਪਈ ਹੈ, ਚੈਂਬਰ ਦੇ ਵਿੱਚ ਪਈ ਹੋਈ ਹੈ, ਮੈਂ ਦਿਖਾ ਵੀ ਸਕਦਾ ਤੁਹਾਨੂੰ।
ਅੱਛਾ ਜੀ। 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 ਜੀ।
ਠੀਕ ਹੈ ਜੀ। ਅਤੇ ਮੈਂ ਜਦੋਂ ਮੈਂ ਰੌਲਾ ਪਾਇਆ ਕਿ ਮੈਨੂੰ ਬਚਾਓ ਬਚਾਓ, ਅਤੇ ਉਹਨੇ ਮੇਰਾ ਆਹ ਟਾਈ ਨਾਲ ਇੱਥੋਂ ਐਂ ਗਲਾ ਘੁੱਟਤਾ ਇੱਦਾਂ ਫੜ ਕੇ ਜੀ।
ਜੀ।
ਅਤੇ ਮੇਰੇ ਅੰਦਰ ਦੇਖੋ ਜੀ, ਮੇਰੇ ਡੇਲੇ ਸਾਰੇ ਜਿਹੜੇ ਸੀ ਅੱਖਾਂ ਦੇ ਬਾਹਰ ਆ ਗਈਆਂ ਜੀ, ਜ਼ੁਬਾਨ ਵੀ ਸਾਹ ਵੀ ਬੰਦ ਹੋ ਗਿਆ ਸੀਗਾ।
ਸਾਹ ਪੂਰਾ ਬੰਦ ਕਰਤਾ ਕਿ ਮਾਰ ਹੀ ਦਈਏ, ਜਾਨੋਂ ਮਾਰਨ ਦੀ।
ਅਤੇ ਪੰਜ ਦਸ ਜਣੇ ਜਿਹੜੇ ਸੀਗੇ ਮੇਰੇ ਉੱਪਰ ਹੈਵੀ ਹੋਏ ਸੀ ਮੇਰੇ, ਉਹਨਾਂ ਨੇ ਇੱਥੇ ਲੱਤਾਂ ਮਾਰੀਆਂ, ਮੇਰੇ ਕੂਹਣੀ ਉੱਪਰ ਬਾਜੂ ਉੱਪਰ ਨਹੀਂ ਹੋ ਰਹੀ।
ਹੁਣ ਅੱਜ ਤੁਸੀਂ ਆਏ ਹੋ ਸੀਪੀ ਦਫ਼ਤਰ, ਕੀ ਕਿਹਾ ਉਹਨਾਂ ਨੇ, ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਕਿ ਪਰਚਾ ਦਰਜ ਕਰ ਦਿੱਤਾ ਜੀ ਇਹਨਾਂ ਦੇ ਖਿਲਾਫ ਅਤੇ ਇਹਨਾਂ ਨੂੰ ਅਰੈਸਟ ਇਹਨਾਂ ਦੀ ਪਾਈ ਜਾਏਗੀ, ਜੋ ਕਾਨੂੰਨੀ ਕਾਰਵਾਈ ਉਹ ਕਰਾਂਗੇ ਜੀ।
ਜੀ। ਜੀ।